ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਆਲੂ ਬੀਜ ਰਹੇ ਹਾਂ ਚਾਰ ਨਵੰਬਰ ਨੂੰ ਤੇ ਬਿਨਾਂ ਰੇਹ ਸਪਰੇਅ ਤੋਂ ਆਪਾਂ ਬੀਜਦੇ ਹੁੰਨੇ ਹਾਂ, ਹਰ ਸਾਲ ਹੀ ਆਪਣੇ ਜੋਗੇ ਬੀਜਦੇ ਹੁੰਨੇ ਹਾਂ। ਇਸ ਵਾਰ ਆਪਾਂ ਕਨਾਲ ਆਲੂਆਂ ਦੀ ਬੀਜ ਰਹੇ ਹਾਂ। ਇੱਕ ਕਨਾਲ ਆਲੂ ਲਾਵਾਂਗੇ ਆਪਾਂ। ਇਹਦੇ ਵਿੱਚ ਗੋਬਰ ਗੈਸ ਦਾ ਜਿਹੜਾ ਵੇਸਟ ਆ ਉਹ ਪਾਇਆ ਸੀਗਾ, ਫਿਰ ਉਹਦੀ ਉੱਤੇ ਰੌਣੀ ਕਰਤੀ, ਫਿਰ ਉੱਤੋਂ ਆਪਾਂ ਹੁਣ ਇਹਨਾਂ 'ਚ ਆਲੂਆਂ ਦੀ ਬਿਜਾਈ ਕਰ ਰਹੇ ਹਾਂ। ਹੁਣ ਆਹ ਦੇਖੋ, ਆਪਣੇ ਇੱਕ ਮਹੀਨੇ ਦੇ ਆਲੂ ਹੋਏ ਆ। ਇਹਦੇ ਵਿੱਚ ਨਾ ਮਾਤਰ ਤਾਂ ਨਦੀਨ ਸੀਗੇ, ਆਪਾਂ ਮਲਚਿੰਗ ਕਰਤਾ ਸੀ ਕੁਛ ਟਾਈਮ ਲਈ ਤੇ ਫਿਰ ਆਪਾਂ ਉੱਤੋਂ ਪਰਾਲੀ ਹਟਾਤੀ ਸੀ, ਫਿਰ ਆਪਾਂ ਇਹਨੂੰ ਗੋਡੀ ਕਰਤੀ ਹੈ। ਰੇਹ ਸਪਰੇਅ ਤੋਂ ਬਿਨਾਂ ਜਿਹੜੀ ਚੀਜ਼ ਹੋਣੀ, ਉਹਦਾ ਇੱਕ ਟੇਸਟ ਵੀ ਵੱਖਰਾ ਹੁੰਦਾ। ਨਹੀਂ ਤਾਂ ਜਿਵੇਂ ਆਪਾਂ ਨੂੰ ਪਤਾ ਹੀ ਹੈ ਵੀ ਆਲੂ ਦੇ ਵਿੱਚ ਤਾਂ ਡੀਏਪੀ ਇੰਨੀ ਕੁ ਜ਼ਿਆਦਾ ਪੈਂਦੀ ਹੈ ਨਾ ਦੋਸਤੋ ਕਿ ਆਲੂ ਦਾ ਕਹਿੰਦਾ। ਤੇ ਆਪਾਂ ਇਹਦੇ ਤੇ ਗੋਬਰ ਗੈਸ ਦਾ ਜਿਹੜਾ ਵੇਸਟ ਸੀ ਉਹ ਵੀ ਇਹਨੂੰ ਪਹਿਲਾਂ ਪਾਇਆ, ਬੀਜਣ ਤੋਂ ਪਹਿਲਾਂ ਪਾਇਆ ਇੱਕ ਵਾਰ, ਜਦੋਂ ਦੂਸਰਾ ਪਾਣੀ ਲਗਾਇਆ ਆਪਾਂ ਉਦੋਂ ਵੀ ਉਹ ਇਹਨਾਂ ਨੂੰ ਪਾਇਆ। ਇਸ ਤੋਂ ਇਲਾਵਾ ਇਹਨੂੰ ਗੋਡੀ ਪਾਈ ਆ ਜਾਂ ਮਿੱਟੀ ਲਾਈ ਆ ਚਾਰ ਵਾਰ, ਹੋਰ ਆਪਾਂ ਕੁਝ ਵੀ ਨਹੀਂ ਕੀਤਾ। ਤੇ ਆਹ ਰਿਜ਼ਲਟ ਤੁਹਾਡੇ ਸਾਹਮਣੇ ਹੈ ਦੋਸਤੋ, ਤੁਸੀਂ ਚੈੱਕ ਕਰ ਸਕਦੇ।